ਆਪਾਂ ਬਾਹਰ ਤਾਂ ਜਾਂਦੇ ਹੀ ਜਾਂਦੇ ਆ, ਮੈਨੂੰ ਲੱਗਦਾ ਵੀ ਘਰੇ ਵੀ ਦੇਖਣਾ ਚਾਹੀਦਾ। ਕਈ ਵਾਰੀ ਇਹ ਹੁੰਦਾ ਵੀ ਦੀਵੇ ਥੱਲੇ ਹਨੇਰਾ ਰਹਿ ਜਾਂਦਾ ਆ, ਵੀ ਆਪਾਂ ਚਾਹੁੰਦੇ ਨਹੀਂ ਵੀ ਉਹ ਰਹੇ। ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਵੀ ਇੱਕ ਦੋ ਦਿਨਾਂ ਤੱਕ ਵੀ ਟਰਾਈ ਕਰਦੇ ਆ ਵੀ ਜਿੰਨਾ ਹੋ ਸਕਿਆ ਅਸੀਂ ਮਦਦ ਜ਼ਰੂਰ ਕਰਾਂਗੇ।
ਠੀਕ। ਬਾਕੀ ਪਿੰਡ 'ਚ ਜਿੰਨੇ ਵੀ ਪੱਤੀਆਂ ਦੇ ਨੇ ਜੀ, ਮਤਲਬ ਮੈਂਬਰ ਨੇ, ਉਹ ਅਸੀਂ ਬੈਠ ਕੇ ਸਲਾਹ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ। ਅੱਜ ਵੀ ਗੱਲ ਤੋਰੀ ਤੀ ਅਸੀਂ ਨੇ ਵੀ ਜਿਵੇਂ ਆਟਾ ਵਗੈਰਾ ਕੋਈ ਆਪਾਂ ਉਰੇ ਬਾਗੜੀ ਲੁਹਾਰਾਂ ਨੂੰ, ਜਿਵੇਂ ਗਿੱਦੜ ਮਾਰ ਨੇ, ਇਹਨਾਂ ਨੂੰ ਦੇ ਦਈਏ। ਉਹ
60 ਕੁਇੰਟਲ ਦੇ ਆਸ-ਪਾਸ ਹੀ ਹੋ ਗਿਆ।
ਠੀਕ ਹੈ, ਠੀਕ ਹੈ ਜੀ। ਵੀ ਇੱਥੇ ਤਕਰੀਬਨ ਸੁਣਨ ਦੇ ਵਿੱਚ ਆਇਆ ਵੀ 20 ਘਰ ਡਿੱਗੇ ਨੇ।
ਜੀ।
ਕੀ ਲੱਗਦਾ ਉੱਥੇ ਵੀ ਕਿਸੇ ਤਰ੍ਹਾਂ ਦੀ ਹੈਲਪ ਕੋਈ NGO ਜਾਂ ਕੋਈ ਪਿੰਡ ਪੱਧਰ ਤੇ ਕੀਤੀ ਜਾ ਸਕਦੀ ਹੈ?
ਅਸੀਂ ਨੇ ਵੀ ਜਿਵੇਂ ਆਟਾ ਵਗੈਰਾ ਕੋਈ ਆਪਾਂ ਉਰੇ ਬਾਗੜੀ ਲੁਹਾਰਾਂ ਨੂੰ ਜਿਵੇਂ
ਉਹ ਦਵਿੰਦਰ ਜੀ ਮੇਰੇ ਨਾਲ ਨੇ। ਦਵਿੰਦਰ ਜੀ, ਆਪਾਂ ਗੱਲ ਕਰੀਏ ਜੇ ਆਪਾਂ ਕੀ ਕੀ ਸਮਾਨ ਲੈ ਕੇ ਆ ਰਹੇ ਹੋ, ਬਾਹਰੋਂ ਸੇਵਾ ਆ ਰਹੀ ਹੈ, ਬਾਹਰਲੇ ਪਿੰਡਾਂ ਤੋਂ ਸੇਵਾ ਕਿੱਥੋਂ ਕਿੱਥੋਂ ਕੀ ਕੀ ਆ ਰਿਹਾ, ਮਾੜਾ ਜਾਣਕਾਰੀ ਸਾਂਝੀ ਕਰ ਦਿਓ।
ਪਰਸੋਂ ਜਦੋਂ ਅਸੀਂ ਤੂੜੀ ਇਕੱਠੀ ਕਰ ਰਹੇ ਸੀਗੇ ਤਾਂ ਸਾਨੂੰ ਬਾਈ ਲਾਲੀ ਹੁਣਾਂ ਦਾ ਛਾਜਲੇ ਤੋਂ ਫੋਨ ਆਇਆ ਸੀ। ਸਵਰਗਵਾਸੀ ਜਥੇਦਾਰ ਸਰਦਾਰ ਹਰੀਨੰਦ ਸਿੰਘ ਛਾਜਲਾ ਸਾਹਿਬ ਦੇ ਭਤੀਜੇ ਨੇ। ਉਹ ਕਹਿੰਦੇ ਕਿ ਸਾਡੇ ਕੋਲ ਅਚਾਰ ਪਿਆ। ਉਹਨਾਂ ਨੇ ਤਾਂ ਸਾਨੂੰ 20 ਕੁਇੰਟਲ ਕਿਹਾ ਸੀ, ਕਹਿੰਦੇ 20 ਕੁਇੰਟਲ ਅਚਾਰ ਲੈ ਜਾਓ ਸਾਡੇ ਕੋਲੇ। ਤਾਂ ਅੱਜ ਅਸੀਂ ਸਾਰੀ ਸੰਗਤ, ਬਾਈ ਸੁਖਵੀਰ ਹੋਣੀ ਲਾ ਲਓ, ਬਾਈ ਭੋਲੇ ਹੋਣੀ ਲਾ ਲਓ, ਬਾਈ ਦੀਪ ਹੋਣੀ ਲਾ ਲਓ, ਬਾਈ ਜੱਪ ਹੋਣੀ, ਸਾਰੇ ਮੁੰਡੇ ਨੇ। ਤਾਂ ਸਵੇਰੇ ਅਸੀਂ ਰਾਸ਼ਨ ਇਕੱਠਾ ਕਰ ਰਹੇ ਸੀ, ਮਾਇਆ ਇਕੱਠੀ ਕਰ ਰਹੇ। ਉਸ ਤੋਂ ਬਾਅਦ ਅਸੀਂ ਪਲਾਨ ਬਣਾਇਆ ਕਿ ਅਚਾਰ ਇਕੱਠਾ ਕੀਤਾ ਜਾਵੇ। ਫ੍ਰੀ ਸੀ ਸਾਡੇ ਕੋਲ ਟਾਈਮ। ਤਾਂ ਅਸੀਂ ਅਚਾਰ ਲੈ ਕੇ, ਪੱਟ ਕੇ ਸਾਰਾ ਕੁਝ ਟਰਾਲੀ ਭਰ ਕੇ ਗੰਡੂਆਂ ਗਏ ਸੀ ਪੈਕ ਕਰਵਾਉਣ ਵਾਸਤੇ, ਉੱਥੋਂ ਪੈਕ ਕਰਵਾ ਕੇ ਲੈ ਕੇ ਆਏ ਹਾਂ। ਤਾਂ ਉਸ ਪਰਿਵਾਰ ਨੇ 50 ਕੁਇੰਟਲ ਅਚਾਰ ਦਿੱਤਾ, ਯਾਨੀ ਕਿ 60 ਗੱਠਾਂ ਦੇ ਲਗਭਗ ਸਾਨੂੰ ਉਹਨਾਂ ਨੇ ਅਚਾਰ ਦਿੱਤਾ, 60 ਕੁਇੰਟਲ ਦੇ ਆਸ-ਪਾਸ ਹੀ ਹੋ ਗਿਆ।
ਠੀਕ ਹੈ, ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਜਿਵੇਂ ਕੋਈ ਜਿਹੜੇ ਪਿੰਡ ਦੇ ਵਿੱਚ ਵੀ ਕੋਈ ਗਰੀਬ ਪਰਿਵਾਰ ਨੇ, ਉਹਨਾਂ ਦੀ ਵੀ ਕੋਈ ਹੈਲਪ ਕੀਤੀ ਜਾ ਸਕਦੀ ਹੈ?
ਦੇਖੋ,
ਜਿਵੇਂ ਕਿ ਜਿਨ੍ਹਾਂ ਦੇ ਘਰ ਡਿੱਗੇ ਨੇ ਜਾਂ ਜਿਵੇਂ ਕਿ ਆਪਣੇ ਗੱਡੀ ਲੁਹਾਰ ਨੇ, ਉਹਨਾਂ ਦੀ ਹੈਲਪ ਵਾਸਤੇ ਕੋਈ ਸੋਚਿਆ?
ਦੇਖੋ, ਮਨ ਤਾਂ ਬਹੁਤ ਕਰ ਰਿਹਾ, ਪਰ ਕੋਸ਼ਿਸ਼ ਕਰਾਂਗੇ। ਦੇਖੋ, ਮੈਂ ਇੱਥੇ ਤੁਹਾਡੇ ਕੈਮਰੇ ਤੇ ਕਹਿ ਦਾਂ ਕਿ ਹਾਂ ਕਰਾਂਗੇ, ਬਾਅਦ ਚ ਕਰੀਏ ਨਾ, ਇਹ ਚੀਜ਼ ਗਲਤ ਹੋ ਜਾਂਦੀ ਆ। ਕੋਸ਼ਿਸ਼ ਆ, ਕੋਸ਼ਿਸ਼ ਜਾਰੀ ਆ, ਮਗਰ ਕਰਾਂਗੇ ਕੁਛ, ਜਿੰਨੇ ਜੋਗੇ ਹੈਗੇ ਆ, ਕੁਛ ਨਾ ਕੁਛ ਕਰਾਂਗੇ ਜ਼ਰੂਰ, ਜਿੰਨੇ ਜੋਗੇ ਆ।
ਠੀਕ ਹੈ ਜੀ। ਸੁਖਵੀਰ ਜੀ, ਕੀ ਲੱਗਦਾ ਜਿਵੇਂ ਕਿ ਬਾਹਰ ਸੇਵਾ ਤਾਂ ਬਹੁਤ ਜਾਰੀ ਹੈ ਕੀ ਲੱਗਦਾ ਆਪਣੇ ਲੋਕਲ ਏਰੀਆ ਦੇ ਵਿੱਚ ਵੀ ਕਿਤੇ ਨਾ ਕਿਤੇ ਸੇਵਾ ਦੀ ਲੋੜ ਹੈਗੀ, ਜਿੱਥੇ ਕਿ ਆਪਣੇ ਪਿੰਡ ਦੀ ਗੱਲ ਕਰੀਏ, ਇੱਥੇ ਤਕਰੀਬਨ ਸੁਣਨ ਦੇ ਵਿੱਚ ਆਇਆ ਵੀ 20 ਘਰ ਡਿੱਗੇ ਨੇ।
ਜੀ। ਜੀ।
ਕੀ ਲੱਗਦਾ ਉੱਥੇ ਵੀ ਕਿਸੇ ਤਰ੍ਹਾਂ ਦੀ ਹੈਲਪ ਕੋਈ NGO ਜਾਂ ਕੋਈ ਪਿੰਡ ਪੱਧਰ ਤੇ ਕੀਤੀ ਜਾ ਸਕਦੀ ਹੈ?
ਦੇਖੋ ਵੀਰੇ, ਜਦੋਂ ਅਸੀਂ ਸਟਾਰਟ ਕੀਤਾ ਸੀਗਾ, ਉਹ ਤੋਂ ਬਾਅਦ ਇਹ ਦਿੱਕਤ ਆਈ ਆ। ਕੋਸ਼ਿਸ਼ ਕਰਾਂਗੇ ਵੀ ਇਸ ਮਸਲੇ ਦਾ ਵੀ ਜਿਹੜਾ ਹੱਲ ਕੀਤਾ ਜਾਵੇ, ਕਿਉਂਕਿ ਆਪਾਂ ਬਾਹਰ ਤਾਂ ਜਾਂਦੇ ਹੀ ਜਾਂਦੇ ਆ, ਮੈਨੂੰ ਲੱਗਦਾ ਵੀ ਘਰੇ ਵੀ ਦੇਖਣਾ ਚਾਹੀਦਾ। ਕਈ ਵਾਰੀ ਇਹ ਹੁੰਦਾ ਵੀ ਦੀਵੇ ਥੱਲੇ ਹਨੇਰਾ ਰਹਿ ਜਾਂਦਾ ਆ, ਵੀ ਆਪਾਂ ਚਾਹੁੰਦੇ ਨਹੀਂ ਵੀ ਉਹ ਰਹੇ। ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਵੀ ਇੱਕ ਦੋ ਦਿਨਾਂ ਤੱਕ ਵੀ ਟਰਾਈ ਕਰਦੇ ਆ ਵੀ ਜਿੰਨਾ ਹੋ ਸਕਿਆ ਅਸੀਂ ਮਦਦ ਜ਼ਰੂਰ ਕਰਾਂਗੇ।
ਠੀਕ ਹੈ ਜੀ। ਇੱਕ ਭੋਲਾ ਸਿੰਘ ਜੀ ਖੜੇ ਨਾਲ। ਭੋਲਾ ਸਿੰਘ ਜੀ, ਕੀ ਲੱਗਦਾ ਕਿ ਜਿਵੇਂ ਕਿ ਆਪਾਂ ਗੱਲ ਕਰੀਏ ਛਾਜਲੀ ਦੇ ਵਿੱਚ ਜਿਵੇਂ ਗੱਡੀ ਲੁਹਾਰ ਕਹਿੰਦੇ ਨੇ ਆਪਾਂ ਇਹਨਾਂ ਨੂੰ, ਇੱਥੇ ਉਹ ਪਰਿਵਾਰ ਵੀ ਬੈਠੇ ਨੇ, ਕੀ ਲੱਗਦਾ ਉਧਰ ਨੂੰ ਵੀ ਸੇਵਾ ਦੀ ਕਿਤੇ ਨਾ ਕਿਤੇ ਲੋੜ
ਹਾਂਜੀ। ਪਤਾ ਹੈ ਜੀ, ਅੱਜ ਗੱਲ ਅਸੀਂ ਕੀਤੀ ਸੀ ਇਹ ਪਿੰਡ ਜਿਵੇਂ ਜਿਨ੍ਹਾਂ ਦੇ ਘਰ
ਜਿਵੇਂ ਕਿ ਉਹਨਾਂ ਕੋਲ ਕੋਈ ਬੈਠਣ ਨੂੰ ਜਗ੍ਹਾ ਵੀ ਆਪਾਂ ਕਹਿ ਦਈਏ ਵੀ ਉੱਤੇ ਛੱਤ ਵੀ ਨਹੀਂ ਹੈਗੀ ਉਹਨਾਂ ਦੇ ਸਿਰ
ਸ਼ੈੱਡ ਵੀ ਚਾਹੀਦਾ ਜੀ, ਇਹ ਤਾਂ ਜ਼ਰੂਰੀ ਹੈ ਜੀ। ਬਾਕੀ ਪਿੰਡ 'ਚ ਜਿੰਨੇ ਵੀ ਪੱਤੀਆਂ ਦੇ ਨੇ ਜੀ, ਮਤਲਬ ਮੈਂਬਰ ਨੇ, ਉਹ ਅਸੀਂ ਬੈਠ ਕੇ ਸਲਾਹ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ। ਅੱਜ ਵੀ ਗੱਲ ਤੋਰੀ ਤੀ ਅਸੀਂ ਨੇ ਵੀ ਜਿਵੇਂ ਆਟਾ ਵਗੈਰਾ ਕੋਈ ਆਪਾਂ ਉਰੇ ਬਾਗੜੀ ਲੁਹਾਰਾਂ ਨੂੰ, ਜਿਵੇਂ ਗਿੱਦੜ ਮਾਰਨੇ, ਇਹਨਾਂ ਨੂੰ ਦੇ ਦਈਏ। ਉਹ ਫਿਰ ਉਹ ਵਿੱਚੋਂ ਸਾਡੇ ਮੈਂਬਰ ਕਹਿੰਦੇ ਵੀ ਸਾਰੇ ਜਿੰਨੇ ਆਪਣੀ ਕਮੇਟੀ, ਸਾਰੇ ਬੰਦਾ ਪਿੰਡ ਚੋਂ ਇਕੱਠੇ ਹੋ ਕੇ ਆਪਾਂ ਵਿਚਾਰ ਕਰਾਂਗੇ ਗੱਲ ਦੀ।
ਠੀਕ ਹੈ।
ਹਾਂ, ਵੀ ਜਿਵੇਂ ਵੀ ਵਿਚਾਰ ਹੋਊਗਾ ਵੀ ਉਵੇਂ ਜਿਵੇਂ ਆਪਾਂ ਕਰ ਲਾਂਗੇ। ਬਾਕੀ ਕੋਸ਼ਿਸ਼ ਤਾਂ ਜਾਰੀ ਆ, ਕੋਸ਼ਿਸ਼ ਜਿੰਨੀ ਵੀ ਹੋਊਗੀ ਕਰਾਂਗੇ ਵੱਧ ਤੋਂ ਵੱਧ।
ਠੀਕ ਹੈ।
ਹਾਂਜੀ।
ਸੋ ਦਰਸ਼ਕੋ, ਜਿਹੜੀ ਆਪਾਂ ਇਹ ਵੀ ਗੱਲ ਰੱਖੀ ਕਿ ਪਿੰਡ ਪੱਧਰ ਤੇ ਜੇ ਕੋਈ ਲੱਗਿਆ ਤੁਹਾਨੂੰ ਵੀ ਇਹ ਗੱਲ ਬਾਰੇ ਵੀ ਇਹ ਗੱਲ ਵੀ ਲੋਕਲ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਇਹਦੇ ਬਾਰੇ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਸਤਿ ਸ਼੍ਰੀ ਅਕਾਲ।